ਕੋਈ ਕਹਿੰਦਾ ਕਿ ਮੈਂ ਬੂਥ ਨਹੀਂ ਲੱਗਣ ਦਿਆਂਗਾ, ਜੇ ਕਿਸੇ ਦੀ ਜੁਰਤ ਹੈ ਮੇਰਾ ਬੂਥ ਰੋਕ ਕੇ ਦੇਖਿਓ ਕਿ ਜਿੱਥੇ ਤੁਸੀਂ ਭਾਸ਼ਣ ਦੇ ਕੇ ਆਏ ਹੋ ਨਾ ਕਿ ਮੈਂ ਬੂਥ ਨਹੀਂ ਲੱਗਣ ਦਿਆਂਗਾ, ਮੈਂ ਬੂਥ ਲਾਵਾਂਗਾ। ਮੇਰੀ ਜੇ ਤਾਕਤ ਹੋਏਗੀ, ਜੇ ਮੇਰੀ ਸ਼ਕਤੀ ਹੋਏਗੀ। ਆਮ ਆਦਮੀ ਪਾਰਟੀ ਦਾ ਝਾੜੂ ਫੜ ਕੇ Jalandhar ਵੈਸਟ 'ਚ ਘੁੰਮ ਰਹੇ ਆ। ਅੱਜ ਮੇਰਾ ਉਹਨਾਂ ਨੂੰ ਚੈਲੰਜ ਹੈ ਕਿ ਦੋ ਦਿਨ ਰਹਿ ਗਏ ਇਸ ਪਾਰਟੀ ਦੀ ਇੱਥੋਂ ਚਲਦਾ ਕਰਨ ਦੇ ਲਈ। ਕਿੰਨੇ ਲੀਡਰ ਹੋ, ਇੱਕ ਵੀ ਬੂਥ ਆਮ ਆਦਮੀ ਜੇ ਜਿੱਤ ਜਾਏਗੀ, ਮੈਂ ਇੱਕ ਤਰੀਕ ਤੋਂ ਬਾਅਦ ਉਹਦਾ ਜ਼ਿੰਮੇਵਾਰ ਹੋਵਾਂਗਾ। ਇੱਕ ਸੌ ਬਿਆਸੀ ਬੂਥ Jalandhar ਵੈਸਟ ਦੇ ਇੱਕ ਸੌ ਬਿਆਸੀ ਬੂਥਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਜ਼ਮਾਨਤ ਜ਼ਬਤ ਹੋ ਰਹੀ ਹੈ। ਇਹ ਮੇਰਾ ਚੈਲੰਜ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਜਿੱਥੇ ਕੱਲ ਵੋਟਾਂ ਹੋਣ ਜਾ ਰਹੀਆਂ ਲੋਕ ਸਭਾ ਦੀਆਂ, ਉੱਥੇ ਹੀ Sheetal Angural ਜੋ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ, ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਸੀ। ਹੁਣ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਛੋਟੇ ਵੱਡੇ ਲੀਡਰਾਂ ਨੂੰ ਚੁਣੌਤੀ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਅਸੀਂ Jalandhar ਦੇ ਇੱਕ ਸੌ ਬਿਆਸੀ ਬੂਥਾਂ ਦੇ ਉੱਤੇ ਆਪਣੇ ਬੂਥ ਲਾਵਾਂਗੇ ਤੇ ਇਹਨਾਂ ਦੀਆਂ ਆਮ ਆਦਮੀ ਪਾਰਟੀ ਦੀਆਂ ਇੱਕ ਸੌ ਬਿਆਸੀ ਬੂਥਾਂ ਦੇ ਉੱਤੇ ਜ਼ਮਾਨਤਾਂ ਜ਼ਬਤ ਹੋਣਗੀਆਂ।
ਮੈਂ ਅੱਜ ਇੱਕ ਚੀਜ਼ ਦਾ ਚੈਲੰਜ ਕਰਨ ਜਾ ਰਿਹਾ ਕਿ ਤੁਸੀਂ ਲੋਕ ਕੱਲ ਵੀ ਸਟੇਜਾਂ ਤੇ ਬੋਲੇ, ਪਰਸੋਂ ਵੀ ਬੋਲੇ, ਚੌਥ ਵੀ ਬੋਲੇ, ਮੈਨੂੰ ਕੋਈ ਫਰਕ ਨਹੀਂ। ਮੇਰੇ ਮੇਰੇ ਉੱਤੇ ਕਿਸੇ ਤਰੀਕੇ ਦਾ ਕੋਈ ਦਬਾਅ ਨਹੀਂ ਤੁਹਾਡੀ ਇਹ ਜਿਹੜੀ ਗਿੱਦੜ ਧਮਕੀ ਦਾ। ਕੋਈ ਕਹਿੰਦਾ ਕਿ ਮੈਂ ਬੂਥ ਨਹੀਂ ਲੱਗਣ ਦਿਆਂਗਾ, ਜੇ ਕਿਸੇ ਦੀ ਜੁਰਤ ਹੈ ਮੇਰਾ ਬੂਥ ਰੋਕ ਕੇ ਦੇਖਿਓ ਕਿ ਜਿੱਥੇ ਤੁਸੀਂ ਭਾਸ਼ਣ ਦੇ ਕੇ ਆਏ ਹੋ ਨਾ ਕਿ ਮੈਂ ਬੂਥ ਨਹੀਂ ਲੱਗਣ ਦਿਆਂਗਾ, ਮੈਂ ਬੂਥ ਲਾਵਾਂਗਾ। ਮੇਰੀ ਜੇ ਤਾਕਤ ਹੋਏਗੀ, ਜੇ ਮੇਰੀ ਸ਼ਕਤੀ ਹੋਏਗੀ, ਮੈਂ ਆਪਣੇ ਕਾਰਜਕਰਤਾ ਦੇ ਨਾਲ ਖੜਾ ਹੋਵਾਂਗਾ। ਤੁਸੀਂ ਬੂਥ ਰੋਕ ਕੇ ਦੇਖੋ। ਦੂਜੀ ਤਾਕਤ, ਮੈਂ ਅੱਜ Jalandhar ਵੈਸਟ ਦੇ ਸਾਰੇ ਆਮ ਆਦਮੀ ਪਾਰਟੀ ਦੇ ਲੀਡਰ, ਜਿਹੜੇ ਵੱਡੇ ਵੱਡੇ ਲੀਡਰ ਬਣੇ ਫਿਰਦੇ ਆ, ਜਿਹੜੇ ਆਪਣੇ ਆਪ ਨੂੰ ਜਿਹੜੇ ਸੁਪਨੇ ਦੇਖ ਰਹੇ ਆ, ਕੋਈ ਸੁਪਨਾ ਦੇਖ ਰਿਹਾ ਐਮਐਲਏ ਬਣਨ ਦਾ, ਕੋਈ ਚੇਅਰਮੈਨ ਬਣਨ ਦਾ, ਕੋਈ ਸਰਕਾਰ ਦੇ ਪਦ ਲੈਣ ਦਾ ਕਿ ਸਾਨੂੰ ਕੋਈ ਉੱਚੇ ਤੋਂ ਉੱਚਾ ਕੋਈ ਪਦ ਮਿਲੇਗਾ। ਅੱਜ ਮੇਰੀ ਉਹਨਾਂ ਨੂੰ ਟੰਗੀ ਪ੍ਰਧਾਨਾਂ ਨੂੰ ਜਿਹੜੇ ਸਟੇਜਾਂ ਦੇ ਉੱਤੇ ਤੀਹ ਤੀਹ ਚਾਲੀ ਚਾਲੀ ਬੈਠੇ ਹੁੰਦੇ ਆ, ਅਗਰ ਅੱਜ ਉਹ ਮੇਰੀ ਲਾਈਵ ਦੇਖ ਰਹੇ ਹੋਣਗੇ, ਅਗਰ ਮੇਰਾ ਲਾਈਵ ਸੁਣ ਰਹੇ ਹੋਣਗੇ, ਇੱਕ ਸੌ ਬਿਆਸੀ ਬੂਥ Jalandhar ਵੈਸਟ ਦੇ ਆ, ਇੱਕ ਸੌ ਬਿਆਸੀ ਬੂਥ Jalandhar ਵੈਸਟ ਦੇ ਆ। ਅਗਰ ਜਿੰਨੇ ਲੀਡਰ ਆਮ ਆਦਮੀ ਪਾਰਟੀ ਦਾ ਝਾੜੂ ਫੜ ਕੇ Jalandhar ਵੈਸਟ 'ਚ ਘੁੰਮ ਰਹੇ ਆ, ਅੱਜ ਮੇਰਾ ਉਹਨਾਂ ਨੂੰ ਚੈਲੰਜ ਹੈ ਕਿ ਦੋ ਦਿਨ ਰਹਿ ਗਏ ਇਸ ਪਾਰਟੀ ਦੀ ਇੱਥੋਂ ਚਲਦਾ ਕਰਨ ਦੇ ਲਈ। ਅਗਰ ਤੁਸੀਂ ਆਪਣੇ ਆਪ ਦੇ ਵਿੱਚ ਸੋਚਦੇ ਹੋ ਕਿ ਅਸੀਂ ਲੀਡਰ ਬਹੁਤ ਵੱਡੇ ਹਾਂ, ਸਾਡੇ ਕੋਲ ਪੈਸੇ ਦੀ ਤਾਕਤ ਹੈ, ਸਾਡੇ ਕੋਲ ਸਰਕਾਰ ਦੀ ਤਾਕਤ ਹੈ। ਜਾਓ, ਤੁਹਾਨੂੰ ਮੈਂ ਚੈਲੰਜ ਕਰਨ ਜਾ ਰਿਹਾ ਹਾਂ, ਅਗਰ ਤੁਸੀਂ ਜਿੰਨੇ ਪ੍ਰਧਾਨ ਹੋ, ਜਿੰਨੇ ਲੀਡਰ ਹੋ, ਇੱਕ ਵੀ ਬੂਥ ਆਮ ਆਦਮੀ ਜੇ ਜਿੱਤ ਜਾਏਗੀ, ਮੈਂ ਇੱਕ ਤਰੀਕ ਤੋਂ ਬਾਅਦ ਉਹਦਾ ਜ਼ਿੰਮੇਵਾਰ ਹੋਵਾਂਗਾ। ਇੱਕ ਸੌ ਬਿਆਸੀ ਬੂਥ Jalandhar ਵੈਸਟ ਦੇ ਇੱਕ ਸੌ ਬਿਆਸੀ ਬੂਥਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਜ਼ਮਾਨਤ ਜ਼ਬਤ ਹੋ ਰਹੀ ਹੈ। ਇਹ ਮੇਰਾ ਚੈਲੰਜ ਹੈ। ਜੇ ਚੈਲੰਜ ਮੇਰਾ ਕਬੂਲ ਕਰਨਾ ਹੈ, ਜਿੰਨੇ ਵੀ ਪ੍ਰਧਾਨ।
ਸੋ ਤੁਹਾਨੂੰ ਦੱਸ ਦਈਏ ਕਿ ਲਗਾਤਾਰ Sheetal Angural ਆਮ ਆਦਮੀ ਪਾਰਟੀ ਨੂੰ ਘੇਰਦੇ ਹੋਏ ਨਜ਼ਰ ਆਉਂਦੇ। ਹੁਣ ਵੇਖਣਾ ਹੋਵੇਗਾ ਆਮ ਆਦਮੀ ਪਾਰਟੀ ਦੇ ਕਿਸੇ ਬੁਲਾਰੇ ਵੱਲੋਂ ਨੂੰ ਕੀ ਜਵਾਬ ਦਿੱਤਾ ਜਾਂਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਲੋਕ ਸਭਾ ਚੋਣਾਂ ਲਈ VOTING ਦਾ ਦਿਨ ਹੋਵੇਗਾ ਖਾਸ।
ਇੱਕ ਪਾਸੇ VOTING, ਦੂਜੇ ਪਾਸੇ D five channel Punjabi ਕਰੇਗਾ ਵਿਸ਼ਲੇਸ਼ਣ।
ਇੱਕ ਮੰਚ ਤੇ ਇਕੱਠੇ ਹੋਣਗੇ ਸਿਆਸੀ ਮਾਹਰ।
ਇੱਕ ਜੂਨ ਨੂੰ ਸਾਰਾ ਦਿਨ ਤੁਹਾਨੂੰ ਦੇਵਾਂਗੇ ਹਰ ਅਪਡੇਟ।
ਲੋਕ ਸਭਾ ਚੋਣਾਂ ਦੇ ਤਹਿਤ VOTING ਦੀ ਮਹਾ ਕਵਰੇਜ ਦੇ ਨਾਲ-ਨਾਲ ਸਾਰੀਆਂ ਸੀਟਾਂ ਅਤੇ ਉਮੀਦਵਾਰਾਂ ਬਾਰੇ ਖੁੱਲੀ ਚਰਚਾ।
ਕੇਵਲ D five channel Punjabi ਤੇ। ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।